ਇਹ ਨਿੱਕੀ ਗੱਲ ਨਹੀਂ ਹੈ, ਪੁੰਨ ਵੀ ਕਰਦਾ ਹੈ, ਦਾਨ ਵੀ ਕਰਦਾ ਹੈ। ਜਦੋਂ ਜਿਹੜਾ ਇਸ਼ਨਾਨ
ਅੱਜ ਸ੍ਰੀ ਦਰਬਾਰ ਸਾਹਿਬ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਅ, ਗੁਰਤਾ ਗੱਦੀ ਦਿਵਸ ਤੇ ਨਤਮਸਤਕ ਹੋਣ ਆਏ ਸੀਗੇ ਔਰ ਹੁਣ ਇੱਥੋਂ ਦੀ ਅਸੀਂ ਗੋਇੰਦਵਾਲ ਸਾਹਿਬ ਜਾਣਾ ਚਾਹ ਰਹੇ ਹਾਂ, ਜਿੱਥੇ ਸ਼ਤਾਬਦੀ ਦਾ ਸਾਰਾ ਆਯੋਜਨ ਹੋਇਆ। ਔਰ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਕਿ ਜਿਸ ਤਰੀਕੇ ਨਾਲ ਗੁਰੂਆਂ ਨੇ ਕੌਮ ਨੂੰ ਚੜ੍ਹਦੀ ਕਲੇ ਦਾ ਕਲਾ ਦੇ ਰਾਹ ਪਾਇਆ, ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ। ਮੈਂ ਸਾਰੀ ਕੌਮ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਜੇ ਅਸੀਂ ਗੁਰੂ ਦੇ ਸ਼ਬਦ ਦੇ ਉੱਤੇ ਚੱਲਦੇ ਰਹੀਏ ਤੇ ਸਾਡੇ ਤੇ ਦਿੱਕਤਾਂ ਨਹੀਂ ਆਉਣਗੀਆਂ। ਪੁੱਛਿਆ rahulgandhi ਦੇ ਬਿਆਨ ਤੇ, ਮੈਂ ਆਖਾਂਗਾ ਕਿ ਜੋ rahulgandhi ਨੇ ਬਿਆਨ ਦਿੱਤਾ ਉਹਦੇ 'ਚ ਕਾਫੀ ਸੱਚਾਈ ਹੈ। ਉਹਦਾ ਕਾਰਨ ਹੈ ਉਹਦਾ ਕਾਰਨ ਇਹ ਹੈ ਕਿ ਅਸੀਂ ਜੋ ਦੇਖਿਆ ਅ, ਕਿਤੇ ਕਿਰਪਾਨ, ਕਿਤੇ ਕੜਾ ਇਮਤਿਹਾਨ 'ਚ ਗਿਆ ਬੱਚਿਆਂ ਵਾ ਤੋਂ ਉਤਰਵਾਇਆ ਜਾਂਦਾ ਹੈ, ਕਿਤੇ ਸਾਡੇ ਗੁਰੂ ਘਰਾਂ ਤੇ ਕਬਜ਼ੇ ਹੋ ਰਹੇ ਨੇ, ਕਿਤੇ ਅ, ਮੈਂ ਸਮਝਦਾ ਵਾਂ ਕਿ ਕਿਸਾਨਾਂ ਨੂੰ ਏਅਰਪੋਰਟ ਤੇ ਰੋਕਿਆ ਜਾਂਦਾ ਕਿ ਉਹਨਾਂ ਨੇ ਕਿਰਪਾਨ ਪਾਈ ਹੈ, ਜਿਹੜੀ ਕਨਸਟੀਟਿਊਸ਼ਨ ਸਾਨੂੰ ਅਲਾਉ ਕਰਦੀ ਹੈ। ਲੇਕਿਨ ਮੈਂ ਸਮਝਦਾ ਕਿ ਭਾਵੇਂ ਰਾਹੁਲ ਦੀ ਸਰਕਾਰ ਹੋਵੇ, ਭਾਵੇਂ ਅੱਜ bjp ਦੀ ਸਰਕਾਰ ਹੋਵੇ, ਸਾਡੇ ਨਾਲ ਇੰਝ ਹੀ ਹੁੰਦਾ, ਉਹਨਾਂ ਦੇ ਵੇਲੇ ਵੀ ਹੁੰਦਾ ਸੀਗਾ। ਮੈਂ ਛੱਡ ਦੇਵਾਂ ਉਹਦੇ ਬਜ਼ੁਰਗਾਂ ਨੇ ਜੋ ਕੀਤਾ, ਦਰਬਾਰ ਸਾਹਿਬ ਢਾਇਆ ਆ, ਉਹ ਕੀਤਾ, ਉਹ ਤੇ ਚਲੋ ਸਿੱਖ ਕੌਮ ਆਪਣੀ ਜਗ੍ਹਾ ਕਰਦੀ ਪਈ ਹੈ। ਲੇਕਿਨ rahulgandhi ਇਹ ਸੁਨਿਸ਼ਚਿਤ ਕਰੇ ਕਿ ਜੇ ਕੱਲ੍ਹ ਨੂੰ ਉਹਦੀ ਸਰਕਾਰ ਆ ਜਾਵੇ ਤੇ ਸਾਡੇ ਕਕਾਰ ਨਹੀਂ ਉਤਾਰੇ ਜਾਣਗੇ, ਸਾਡਾ ਗਿਆਨ ਗੋਦੜੀ ਸਾਹਿਬ ਵਾਪਸ ਆਏਗਾ, ਸਾਡਾ ਡਾਂਗਮਾਰ ਸਾਹਿਬ ਵਾਪਸ ਆਏਗਾ। ਮੈਂ ਸਮਝਦਾ ਜਿਹੜੇ ਇਹ ਇਸ਼ੂ ਨੇ ਸਾਡੇ, ਉਹਦੇ ਵਿੱਚ ਖਾਲੀ ਗੱਲਾਂ ਨਾ ਕਰਨ। ਮਤਲਬ ਕੋਈ ਵੀ ਲੀਡਰ ਹੋਵੇ, ਉਹ ਬਿਆਨਬਾਜ਼ੀ ਕਰਕੇ ਜਦੋਂ ਆਪੋਜੀਸ਼ਨ 'ਚ ਹੁੰਦਾ ਉਦੋਂ ਸਾਡੇ ਹੱਕ 'ਚ ਬਿਆਨਬਾਜ਼ੀ ਕਰਦੇ ਨੇ, ਜਦੋਂ ਸੱਤਾ 'ਚ ਹੁੰਦੇ ਨੇ ਉਸ ਵੇਲੇ ਉਹਨਾਂ ਦਾ ਕੀ ਰੋਲ ਹੈਗਾ। ਮੈਂ ਸਮਝਦਾ ਕਿ rahulgandhi ਨੂੰ ਇਹ ਵੀ ਸੋਚਣਾ ਚਾਹੀਦਾ ਔਰ ਮੋਦੀ ਸਰਕਾਰ ਨੂੰ ਵੀ ਇਹ ਸੋਚਣਾ ਚਾਹੀਦਾ ਕਿ ਹਾਲੇ ਕਿ ਮੋਦੀ ਸਾਹਿਬ ਨੇ ਕਈ ਕੰਮ ਕੀਤੇ ਨੇ ਜਿਹੜੇ ਸਿੱਖਾਂ ਲਈ ਠੀਕ ਸੀਗੇ, ਲੇਕਿਨ ਸਾਡੇ ਇਸ਼ੂ ਬੰਦੀ ਸਿੰਘਾਂ ਦੇ ਹੋ ਜਾਣ, ਗੁਰਦੁਆਰਿਆਂ 'ਚ, ਦਿੱਲੀ ਕਮੇਟੀ 'ਚ, ਅਹ, ਹਜ਼ੂਰ ਸਾਹਿਬ ਨਾਂਦੇੜ ਕਮੇਟੀ ਦੇ ਵਿੱਚ, ਹਰਿਆਣਾ ਦੀ ਅਲੱਗ ਐਸਜੀਪੀਸੀ ਬਣਾ ਦੇਣੀ, ਇਹ ਇੰਟਰਫੇਰੈਂਸਿਸ ਜਿਹੜੀਆਂ ਨੇ ਇਸ ਤੋਂ ਸਿੱਖ ਜਿਹੜੇ ਨੇ ਨਾਰਾਜ਼ ਨੇ।